ਹਸਪੀਟਲੋਂ ਆਏ ਆ ਭਾਈ, ਸੱਟਾਂ ਲੱਗੀਆਂ ਵਾ। ਬਸ ਸਟੋਰੀ ਦੇਖੀ ਤੇ ਮਿੰਟ ਜੀ ਉੱਠ ਕੇ ਆਏ ਕਿ ਬਾਈ ਨੇ ਆਉਣਾ ਜਲੰਧਰ ਵੇ, ਹੈਗੇ ਵੀ ਜਲੰਧਰ ਹੀ ਆ, ਪਹਿਲਾਂ ਬਾਈ ਦੇ।
ਬਾਈ ਕੱਟੜ ਫੈਨ ਆ, ਸਾਨੂੰ ਪਹਿਲਾਂ ਹੀ ਪਤਾ ਲੱਗ ਜਾਣਾ ਬਾਈ ਨੇ ਆਉਣਾ।
ਜਾ ਕੇ ਕਰਨਟ ਚੈੱਕ ਲਾ ਤੇ ਮਿੱਤਰਾਂ ਨੇ ਜੱਕ ਵੇਲਾ ਉੱਡੀਆਂ ਕਬੂਤਰ।
ਸੋ Shaukeen Sardar ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਹੈ। ਸੋ ਤੀਸਰਾ ਦਿਨ ਹੈ, ਹਜੂਮ ਦੇਖ ਸਕਦੇ ਹੋ। Babbu Maan ਬਾਈ ਅੱਜ ਜਲੰਧਰ ਥੀਏਟਰ ਵਿਜ਼ਿਟ ਕਰਨਗੇ ਤਾਂ ਉਹਨਾਂ ਦੇ ਕੱਟੜ ਫੈਨ ਜਿਹੜੇ ਪਹੁੰਚ ਚੁੱਕੇ ਨੇ। ਬਾਈ, ਇੱਕ ਵਾਰੀ ਹੋ ਜਾਵੇ Babbu Maan ਬਾਰੇ।
ਜਾ ਕੇ ਕਰਨਟ ਚੈੱਕ ਲਾ ਤੇ ਮਿੱਤਰਾਂ ਨੇ ਜੱਕ ਵੇਲਾ ਉੱਡੀਆਂ ਕਬੂਤਰ।
ਬਾਈ, ਮੈਂ ਐਵੇਂ ਹੀ ਛੇੜ ਲਿਆ ਯਾਰ ਤੁਹਾਨੂੰ, ਮੈਂ ਤਾਂ ਗਲਤੀ ਕਰ ਬਹਿ ਗਿਆ, ਗਲਤੀ ਕਰ ਲਈ ਛੇੜ ਕੇ। ਅੱਛਾ, ਫਿਲਮ ਜੀ ਫਿਲਮ ਦੇਖਦੇ ਪਏ, ਇੰਟਰਵਲ ਹੋਇਆ, ਕਿਵੇਂ ਲੱਗੀ ਫਿਲਮ?
ਫੈਨ ਹੈ।
ਫਿਲਮ ਬਹੁਤ ਵਧੀਆ ਜੀ, ਫੈਮਿਲੀ ਮੂਵੀ ਆ, ਬਹੁਤ ਸੋਹਣੀ, ਸਾਰੇ ਆ ਕੇ ਦੇਖੋ।
ਆਏ ਸੀਗੇ, ਹੁਣ ਵੀ ਆਏ ਆ, ਅੱਗੇ ਵੀ ਆਏ ਸੀ, ਹੁਣ
ਤੀਜੀ ਵਾਰੀ ਹੈਗਾ, ਤੀਜੀ ਵਾਰੀ ਫਿਲਮ ਦੇਖਣ ਲਗਾਤਾਰ। ਹਾਂਜੀ ਭਾਜੀ, ਹਸਪੀਟਲੋਂ ਆਏ ਆ ਭਾਈ, ਸੱਟਾਂ ਲੱਗੀਆਂ ਵਾ, ਹਸਪੀਟਲ ਦਾਖਲ ਸੀਗੇ, ਹਸਪੀਟਲ ਸਟੋਰੀ ਦੇਖੀ, ਉੱਠ ਕੇ ਆਏ ਇਦਾਂ ਹੀ। ਆ ਗੋਡਾ ਵੇਲਾ ਭਾਈ, ਸੱਟਾਂ ਵਾਧੂ ਲੱਗੀਆਂ ਆਪਣੇ। ਬਸ ਸਟੋਰੀ ਦੇਖੀ ਤੇ ਮਿੰਟ ਜੀ ਉੱਠ ਕੇ ਆਏ ਕਿ ਬਾਈ ਨੇ ਆਉਣਾ ਜਲੰਧਰ ਵੇ, ਹੈਗੇ ਵੀ ਜਲੰਧਰ ਹੀ ਆ, ਪਹਿਲਾਂ ਬਾਈ ਦੇ।
ਸੋ ਕੁਝ ਓਏ ਹੋਏ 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 ਬਾਈ, ਥੋੜਾ ਹਿਸਾਬ ਨਾਲ, ਗਰਮੀ ਜ਼ਿਆਦਾ ਆ। ਸੋ ਕੁਝ ਹੀ ਸਮੇਂ ਦੇ ਵਿੱਚ ਬਾਈ Babbu Maan ਜਲੰਧਰ ਥੀਏਟਰ ਵਿਜ਼ਿਟ ਕਰਨ ਵਾਲੇ ਨੇ, ਤਾਂ ਫੈਨ ਮੈਂ ਇੱਕ ਵਾਰੀ ਫਿਰ ਦਿਖਾ ਦਵਾਂ, ਹਜੂਮ ਦੇਖ ਸਕਦੇ ਹੋ, ਬਾਈ ਦੇ ਕੱਟੜ ਫੈਨ ਦੇਖ ਸਕਦੇ ਹੋ, ਪੋਸਟਰ ਲੈ ਕੇ ਪਹੁੰਚੇ ਨੇ, ਤਿਆਰੀ ਦੇ ਵਿੱਚ ਪੂਰਾ ਆਏ ਨੇ। ਸੋ ਬਾਈ ਜੀ, ਪਹਿਲਾਂ ਪਤਾ ਲੱਗ ਗਿਆ ਸੀ ਕਿ ਬਾਈ ਹੁਣੀ ਆ ਰਹੇ ਨੇ?
ਬਾਈ ਕੱਟੜ ਫੈਨ ਆ, ਸਾਨੂੰ ਪਹਿਲਾਂ ਹੀ ਪਤਾ ਲੱਗ ਜਾਣਾ ਬਾਈ ਨੇ ਆਉਣਾ।
ਪੁਰਾਣੇ ਖੁੰਡ
ਪੁਰਾਣੇ ਖੁੰਡ ਆ।
ਇਸ ਤੋਂ ਬਾਅਦ ਉਹਨਾਂ ਨੇ ਅੰਮ੍ਰਿਤਸਰ ਜਾਣਾ, ਉੱਥੇ ਵੀ ਜਾਣਾ ਆ?
ਉੱਥੇ ਹੀ ਬਾਈ, ਜੇ ਮੂਡ ਬਣਿਆ ਨਿਕਲ ਜਾਣਾ ਸੀ ਉੱਧਰ ਨੂੰ, ਜੇ ਸਾਡਾ ਮੂਡ ਬਣਿਆ ਸੀ ਨਿਕਲ ਜਾਣਾ ਉੱਧਰ ਨੂੰ।
ਭਾਈ ਸਿਕਿਉਰਿਟੀ ਬਹੁਤ ਟਾਈਟ ਕਰ ਦਿੰਦੇ ਆ ਨਾ।
ਮਸਲਾ ਇਹ ਨਾ ਮਿਲਣਾ ਬਸ, ਮਿਲ ਕੇ ਇਹਨੂੰ ਦਿਲ ਦੀਆਂ ਗੱਲਾਂ ਕਰਨੀਆਂ ਬਾਈ ਨਾਲ।
ਮਸਲਾ ਇਹ
ਬਹੁਤ ਪਿਆਰ ਆ, ਛੋਟੇ ਹੁੰਦਿਆਂ ਤੋਂ ਪਿਆਰ ਆ ਬਾਈ ਨਾਲ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤਾਂ ਇਸ ਤੋਂ ਬਾਅਦ ਕੁਝ ਹੀ ਮਿੰਟਾਂ ਦੇ ਵਿੱਚ